ਪ੍ਰਾਚੀਨ ਸ਼ਿਵ ਮੰਦਿਰ Gagan ji da Tilla ਦੀ ਚੱਲ ਰਹੀ 41 ਰੋਜ਼ਾ ਯਾਤਰਾ ਦੇ ਸੱਤਵੇਂ ਦਿਨ 22 ਜੁਲਾਈ 2024 ਨੂੰ ਸਵੇਰੇ ਤੇਜ਼ ਹਨੇਰੀ, ਤੂਫਾਨ ਅਤੇ ਮੀਂਹ ਨੇ ਆਪਣਾ ਪੂਰਾ ਜ਼ੋਰ ਦਿਖਾ ਦਿੱਤਾ, ਪਰ ਇਸ ਦੇ ਬਾਵਜੂਦ ਵੀ ਸ਼ਿਵ ਭਗਤਾਂ ਦਾ ਉਤਸ਼ਾਹ ਤੇ ਸ਼ਰਧਾ ਘਟਣ ਦੀ ਬਜਾਏ ਵੱਧਦੀ ਨਜ਼ਰ ਆਈ। 22 ਜੁਲਾਈ ਨੂੰ ਸਾਉਣ ਮਹੀਨੇ ਦਾ ਪਹਿਲਾ ਸੋਮਵਾਰ ਹੋਣ ਕਰਕੇ ਵੱਡੀ ਗਿਣਤੀ ਵਿੱਚ ਔਰਤਾਂ, ਮਰਦ, ਬੱਚੇ ਟਿੱਲੇ ਤੇ ਪਵਿੱਤਰ ਸ਼ਿਵਲਿੰਗ ਨੂੰ ਜਲ ਚੜ੍ਹਾਉਣ ਲਈ ਪਹੁੰਚੇ ਹੋਏ ਸਨ। ਖਾਸ ਕਰ ਔਰਤਾਂ ਨੇ ਇਸ ਦਿਨ ਵਰਤ ਰੱਖਿਆ ਅਤੇ ਪੂਜਾ ਅਰਚਨਾ ਕੀਤੀ।
धर्म के, अधर्म का, प्राणियों में, विश्व का, गौ माता जी की, भारत माता जी की, सनातन धर्म की, अपने अपने गुरु महाराज जी की, माँ सच्चियां।